ਭਤੀਜਾ 3 ਸਾਲਾਂ ਬਾਅਦ ਅਮਰੀਕਾ ਤੋਂ ਆਪਣੇ ਚਾਚਾ ਚਾਚੀ ਨੂੰ ਮਿਲਣ ਆਉਂਦਾ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਗੇਟ 'ਚ ਖੜ੍ਹ ਕੇ ਮੁੰਡਾ ਆਪਣੇ ਚਾਚੇ ਨੂੰ ਆਵਾਜ਼ ਮਾਰਦਾ ਹੈਗਾ, ਕੋਈ ਘਰੇ, ਗੇਟ ਖੋਲ੍ਹੋ। ਫੇਰ ਦੇਖੋ ਕਿਵੇਂ ਮੁੰਡਾ ਸਿੱਧਾ ਜਾ ਕੇ ਆਪਣੇ ਚਾਚੇ ਨੂੰ ਜੱਫੀ ਪਾ ਲੈਂਦਾ ਤੇ ਸਾਈਡ ਤੇ ਬੈਠਾ ਚਾਚਾ ਆਪਣੇ ਭਤੀਜੇ ਵੱਲ ਦੇਖਦਾ ਵੀ ਨਹੀਂ ਤੇ ਉੱਠ ਕੇ ਚਲਿਆ ਜਾਂਦਾ ਹੈ। ਜਿਹਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।